ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ। Canada ਦੇ ਵਿੱਚ ਅਸਥਾਈ ਨਿਵਾਸੀਆਂ ਦੇ ਲਈ ਵੱਡੀ ਚਿੰਤਾ ਦੀ ਖਬਰ ਸਾਹਮਣੇ ਆ ਰਹੀ ਹੈ। ਕਿਹਾ ਜਾ ਰਿਹਾ ਹੈ ਕਿ Immigration Refugees and Citizenship Canada ਯਾਨੀ ਕਿ I R C C ਦੇ ਤਾਜ਼ਾ ਅੰਕੜੇ ਮੁਤਾਬਕ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ Canada ਵਿੱਚ ਮੌਜੂਦ ਲਗਭਗ ਇੱਕ ਪੁਆਇੰਟ ਚਾਰ ਮਿਲੀਅਨ ਅਸਥਾਈ ਨਿਵਾਸੀਆਂ ਦੇ ਪਰਮਿਟ ਖਤਮ ਹੋ ਜਾਣਗੇ। ਇਸ ਦੇ ਨਾਲ ਹੀ ਦੋ ਸਾਲਾਂ ਦੇ ਵਿੱਚ ਮਿਆਦ ਪੁੱਗਣ ਵਾਲੇ ਪਰਮਿਟਾਂ ਦੀ ਕੁੱਲ ਗਿਣਤੀ ਦੋ ਪੁਆਇੰਟ ਨੌ ਮਿਲੀਅਨ ਤੱਕ ਪਹੁੰਚਣ ਦੀ ਵੀ ਉਮੀਦ ਹੈ। ਇਹਨਾਂ ਅੰਕੜਿਆਂ ਦੇ ਵਿੱਚ ਸਟੱਡੀ ਪਰਮਿਟ ਜਾਂ ਉਹਨਾਂ ਦੀ ਐਕਸਟੈਂਸ਼ਨ ਸ਼ਾਮਲ ਨਹੀਂ ਕੀਤੀ ਗਈ। I R C C ਦੱਸਦਾ ਹੈ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਖਤਮ ਹੋਣ ਵਾਲੇ ਇੱਕ ਪੁਆਇੰਟ ਚਾਰ ਮਿਲੀਅਨ ਪਰਮਿਟਾਂ ਦੇ ਵਿੱਚੋਂ ਪਚਵੰਜਾ ਪ੍ਰਤੀਸ਼ਤ ਸਿਰਫ ਜੂਨ ਮਹੀਨੇ ਤੱਕ ਹੀ ਮਿਆਦ ਪੂਰੀ ਕਰ ਲੈਣਗੇ। ਪਿਛਲੇ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਲਗਭਗ ਇੱਕ ਪੁਆਇੰਟ ਉਣੰਜਾ ਮਿਲੀਅਨ ਅਸਥਾਈ ਨਿਵਾਸੀਆਂ ਦੇ ਪਰਮਿਟ ਖਤਮ ਹੋਏ ਸੀ। ਇਸ ਸਥਿਤੀ ਦਾ ਸਭ ਤੋਂ ਵੱਡਾ ਅਸਰ ਭਾਰਤੀ ਨਾਗਰਿਕਾਂ ਉੱਤੇ ਪੈਣ ਦੀ ਸੰਭਾਵਨਾ ਹੈ, ਕਿਉਂਕਿ ਉਹ ਲਗਾਤਾਰ Canada ਦੀਆਂ ਸਾਲਾਨਾ ਅਸਥਾਈ ਨਿਵਾਸੀਆਂ ਮਨਜ਼ੂਰੀਆਂ ਦਾ ਲਗਭਗ ਅੱਧਾ ਹਿੱਸਾ ਬਣਦੇ ਆ ਰਹੇ ਨੇ। I R C C ਮੁਤਾਬਕ ਪਿਛਲੇ ਸਾਲ ਤਿੰਨ ਸੌ ਪਚਾਨਵੇਂ ਹਜ਼ਾਰ ਸਥਾਈ ਨਿਵਾਸ ਸਥਾਨ ਉਪਲਬਧ ਸਨ, ਜਦਕਿ ਇਸ ਸਾਲ ਤਿੰਨ ਸੌ ਅੱਸੀ ਹਜ਼ਾਰ ਨਵੇਂ ਸਥਾਈ ਨਿਵਾਸੀਆਂ ਨੂੰ ਸਵੀਕਾਰ ਕਰਨ ਦੀ ਯੋਜਨਾ ਬਣਾਈ ਗਈ ਹੈ। ਹਾਲਾਂਕਿ ਜੇ ਕੁਝ ਅਸਥਾਈ ਨਿਵਾਸੀ ਸਥਾਈ ਦਰਜੇ ਦੇ ਵਿੱਚ ਤਬਦੀਲੀ ਵੀ ਹੋ ਜਾਂਦੇ ਨੇ, ਤਦ ਵੀ ਉਹ ਘੱਟੋ-ਘੱਟ ਦੋ ਪੁਆਇੰਟ ਇੱਕ ਮਿਲੀਅਨ ਲੋਕ ਅਜਿਹੇ ਹੋ ਸਕਦੇ ਨੇ ਜਿਨ੍ਹਾਂ ਦੇ ਵੀਜ਼ੇ ਮਿਆਦ ਪੁੱਗ ਜਾਣਗੇ ਜਾਂ ਪੁੱਗਣ ਵਾਲੇ ਹੋਣਗੇ। I R C C ਨੇ ਸਪਸ਼ਟ ਕੀਤਾ ਹੈ ਕਿ Canada ਦੇ ਵਿੱਚ ਅਸਥਾਈ ਨਿਵਾਸੀਆਂ ਨੂੰ ਕਾਨੂੰਨ ਅਨੁਸਾਰ ਆਪਣੀ ਅਧਿਕਾਰਤ ਮਿਆਦ ਖਤਮ ਹੋਣ ਤੋਂ ਪਹਿਲਾਂ ਦੇਸ਼ ਛੱਡਣਾ ਲਾਜ਼ਮੀ ਹੋਵੇਗਾ। ਵਿਭਾਗ ਨੇ ਇਹ ਵੀ ਦੱਸਿਆ ਕਿ ਅਸਥਾਈ ਦਰਜਾ ਹੋਣਾ ਸਥਾਈ ਨਿਵਾਸ ਦੀ ਕੋਈ ਗਰੰਟੀ ਨਹੀਂ ਹੈ। ਜਿਹੜੇ ਲੋਕ ਆਪਣੀ ਸਥਿਤੀ ਗੁਆ ਬੈਠਦੇ ਨੇ, ਉਹ ਨੱਬੇ ਦਿਨਾਂ ਦੇ ਅੰਦਰ ਸਥਿਤੀ ਬਹਾਲੀ ਦੇ ਲਈ ਅਰਜ਼ੀ ਦੇ ਸਕਦੇ ਨੇ। ਵਰਕ ਪਰਮਿਟਾਂ ਦੀ ਮਿਆਦ ਖਤਮ ਹੋਣਾ ਹੁਣ ਇੱਕ ਰਾਸ਼ਟਰੀ ਮੁੱਦਾ ਬਣਦਾ ਜਾ ਰਿਹਾ ਹੈ, ਕਿਉਂਕਿ Canada ਸਾਲਾਂ ਤੋਂ ਸਿਹਤ ਸੰਭਾਲ, ਉਸਾਰੀ, ਭੋਜਨ ਸੇਵਾਵਾਂ, ਲੋਜਿਸਟਿਕਸ ਅਤੇ ਟੈਕਨੋਲੋਜੀ ਵਰਗੇ ਖੇਤਰਾਂ ਦੇ ਵਿੱਚ ਕਿਰਤ ਦੀ ਘਾਟ ਨੂੰ ਪੂਰਾ ਕਰਨ ਦੇ ਲਈ ਅਸਥਾਈ ਕਾਮਿਆਂ ਉੱਤੇ ਨਿਰਭਰ ਕਰਦਾ ਆ ਰਿਹਾ ਹੈ। ਇਹਨਾਂ ਦੇ ਵਿੱਚੋਂ ਕਈ ਲੋਕਾਂ ਨੇ Canada ਵਿੱਚ ਆਪਣੀ ਜ਼ਿੰਦਗੀ ਵਸਾ ਲਈ ਹੈ, ਪਰ ਹਾਲੀਆ ਨੀਤੀਗਤ ਤਬਦੀਲੀਆਂ ਕਾਰਨ ਸਥਾਈ ਨਿਵਾਸ ਦੇ ਰਸਤੇ ਤੰਗ ਹੋ ਗਏ ਨੇ, ਖਾਸ ਕਰਕੇ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਘੱਟ ਤਨਖਾਹ ਵਾਲੇ ਕਾਮਿਆਂ ਦੇ ਲਈ। ਇਸ ਕਾਰਨ ਸਿਸਟਮ ਉੱਤੇ ਦਬਾਅ ਵੱਧਦਾ ਜਾ ਰਿਹਾ ਹੈ। I R C C ਮੰਨਦਾ ਹੈ ਕਿ Canada ਵਿੱਚ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਬਾਰੇ ਸਪਸ਼ਟ ਅੰਕੜੇ ਉਪਲਬਧ ਨਹੀਂ, ਪਰ ਖੋਜ ਮੁਤਾਬਕ ਇਹ ਗਿਣਤੀ ਦੋ ਲੱਖ ਤੋਂ ਪੰਜ ਲੱਖ ਦੇ ਦਰਮਿਆਨ ਹੋ ਸਕਦੀ ਹੈ। ਟੋਰਾਂਟੋ ਸਥਿਤ ਇਮੀਗ੍ਰੇਸ਼ਨ ਵਕੀਲ ਲੂ ਜੈਨਸਨ ਡਗਜ਼ਾਲਨ ਨੇ ਕਿਹਾ ਹੈ ਕਿ ਸਰਕਾਰ ਇਹ ਮੰਨ ਕੇ ਚੱਲ ਰਹੀ ਹੈ ਕਿ ਮਿਆਦ ਪੁੱਗਣ ਵਾਲੇ ਪਰਮਿਟ ਰੱਖਣ ਵਾਲੇ ਲੋਕ ਆਪੇ ਹੀ ਘਰ ਵਿੱਚ ਵਾਪਸ ਚਲੇ ਜਾਣਗੇ, ਜੋ ਹਕੀਕਤ ਤੋਂ ਦੂਰ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਦੋ ਪੁਆਇੰਟ ਇੱਕ ਮਿਲੀਅਨ ਲੋਕਾਂ ਨੂੰ ਪ੍ਰਸ਼ਾਸਕੀ ਤੌਰ ਉੱਤੇ ਸੰਭਾਲਣਾ ਲਗਭਗ ਅਸੰਭਵ ਹੈ। ਉਹਨਾਂ ਕਿਹਾ ਕਿ ਆਉਣ ਵਾਲਾ ਸਮਾਂ ਪ੍ਰਵਾਸੀਆਂ ਦੇ ਲਈ ਵੀ ਅਤੇ ਸਰਕਾਰ ਲਈ ਵੀ ਬਹੁਤ ਮੁਸ਼ਕਲ ਸਾਬਤ ਹੋ ਸਕਦਾ ਹੈ, ਕਿਉਂਕਿ ਇਸ ਦੇ ਨਾਲ ਨਾ ਸਿਰਫ ਕਾਨੂੰਨੀ ਸਵਾਲ ਸਗੋਂ ਇੱਕ ਮਨੁੱਖੀ ਸੰਕਟ ਵੀ ਜੁੜਿਆ ਹੋਇਆ ਹੈ।
Canada ਦੇ ਵਿੱਚ ਅਸਥਾਈ ਨਿਵਾਸੀਆਂ ਦੇ ਲਈ ਵੱਡੀ ਚਿੰਤਾ ਦੀ ਖਬਰ ਸਾਹਮਣੇ ਆ ਰਹੀ ਹੈ। ਕਿਹਾ ਜਾ ਰਿਹਾ ਹੈ ਕਿ Immigration Refugees and Citizenship Canada ਯਾਨੀ ਕਿ I R C C ਦੇ ਤਾਜ਼ਾ ਅੰਕੜੇ ਮੁਤਾਬਕ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ Canada ਵਿੱਚ ਮੌਜੂਦ ਲਗਭਗ ਇੱਕ ਪੁਆਇੰਟ ਚਾਰ ਮਿਲੀਅਨ ਅਸਥਾਈ ਨਿਵਾਸੀਆਂ ਦੇ ਪਰਮਿਟ ਖਤਮ ਹੋ ਜਾਣਗੇ। ਇਸ ਦੇ ਨਾਲ ਹੀ ਦੋ ਸਾਲਾਂ ਦੇ ਵਿੱਚ ਮਿਆਦ ਪੁੱਗਣ ਵਾਲੇ ਪਰਮਿਟਾਂ ਦੀ ਕੁੱਲ ਗਿਣਤੀ ਦੋ ਪੁਆਇੰਟ ਨੌ ਮਿਲੀਅਨ ਤੱਕ ਪਹੁੰਚਣ ਦੀ ਵੀ ਉਮੀਦ ਹੈ। ਇਹਨਾਂ ਅੰਕੜਿਆਂ ਦੇ ਵਿੱਚ ਸਟੱਡੀ ਪਰਮਿਟ ਜਾਂ ਉਹਨਾਂ ਦੀ ਐਕਸਟੈਂਸ਼ਨ ਸ਼ਾਮਲ ਨਹੀਂ ਕੀਤੀ ਗਈ। I R C C ਦੱਸਦਾ ਹੈ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਖਤਮ ਹੋਣ ਵਾਲੇ ਇੱਕ ਪੁਆਇੰਟ ਚਾਰ ਮਿਲੀਅਨ ਪਰਮਿਟਾਂ ਦੇ ਵਿੱਚੋਂ ਪਚਵੰਜਾ ਪ੍ਰਤੀਸ਼ਤ ਸਿਰਫ ਜੂਨ ਮਹੀਨੇ ਤੱਕ ਹੀ ਮਿਆਦ ਪੂਰੀ ਕਰ ਲੈਣਗੇ। ਪਿਛਲੇ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਲਗਭਗ ਇੱਕ ਪੁਆਇੰਟ ਉਣੰਜਾ ਮਿਲੀਅਨ ਅਸਥਾਈ ਨਿਵਾਸੀਆਂ ਦੇ ਪਰਮਿਟ ਖਤਮ ਹੋਏ ਸੀ। ਇਸ ਸਥਿਤੀ ਦਾ ਸਭ ਤੋਂ ਵੱਡਾ ਅਸਰ ਭਾਰਤੀ ਨਾਗਰਿਕਾਂ ਉੱਤੇ ਪੈਣ ਦੀ ਸੰਭਾਵਨਾ ਹੈ, ਕਿਉਂਕਿ ਉਹ ਲਗਾਤਾਰ Canada ਦੀਆਂ ਸਾਲਾਨਾ ਅਸਥਾਈ ਨਿਵਾਸੀਆਂ ਮਨਜ਼ੂਰੀਆਂ ਦਾ ਲਗਭਗ ਅੱਧਾ ਹਿੱਸਾ ਬਣਦੇ ਆ ਰਹੇ ਨੇ। I R C C ਮੁਤਾਬਕ ਪਿਛਲੇ ਸਾਲ ਤਿੰਨ ਸੌ ਪਚਾਨਵੇਂ ਹਜ਼ਾਰ ਸਥਾਈ ਨਿਵਾਸ ਸਥਾਨ ਉਪਲਬਧ ਸਨ, ਜਦਕਿ ਇਸ ਸਾਲ ਤਿੰਨ ਸੌ ਅੱਸੀ ਹਜ਼ਾਰ ਨਵੇਂ ਸਥਾਈ ਨਿਵਾਸੀਆਂ ਨੂੰ ਸਵੀਕਾਰ ਕਰਨ ਦੀ ਯੋਜਨਾ ਬਣਾਈ ਗਈ ਹੈ। ਹਾਲਾਂਕਿ ਜੇ ਕੁਝ ਅਸਥਾਈ ਨਿਵਾਸੀ ਸਥਾਈ ਦਰਜੇ ਦੇ ਵਿੱਚ ਤਬਦੀਲੀ ਵੀ ਹੋ ਜਾਂਦੇ ਨੇ, ਤਦ ਵੀ ਉਹ ਘੱਟੋ-ਘੱਟ ਦੋ ਪੁਆਇੰਟ ਇੱਕ ਮਿਲੀਅਨ ਲੋਕ ਅਜਿਹੇ ਹੋ ਸਕਦੇ ਨੇ ਜਿਨ੍ਹਾਂ ਦੇ ਵੀਜ਼ੇ ਮਿਆਦ ਪੁੱਗ ਜਾਣਗੇ ਜਾਂ ਪੁੱਗਣ ਵਾਲੇ ਹੋਣਗੇ। I R C C ਨੇ ਸਪਸ਼ਟ ਕੀਤਾ ਹੈ ਕਿ Canada ਦੇ ਵਿੱਚ ਅਸਥਾਈ ਨਿਵਾਸੀਆਂ ਨੂੰ ਕਾਨੂੰਨ ਅਨੁਸਾਰ ਆਪਣੀ ਅਧਿਕਾਰਤ ਮਿਆਦ ਖਤਮ ਹੋਣ ਤੋਂ ਪਹਿਲਾਂ ਦੇਸ਼ ਛੱਡਣਾ ਲਾਜ਼ਮੀ ਹੋਵੇਗਾ। ਵਿਭਾਗ ਨੇ ਇਹ ਵੀ ਦੱਸਿਆ ਕਿ ਅਸਥਾਈ ਦਰਜਾ ਹੋਣਾ ਸਥਾਈ ਨਿਵਾਸ ਦੀ ਕੋਈ ਗਰੰਟੀ ਨਹੀਂ ਹੈ। ਜਿਹੜੇ ਲੋਕ ਆਪਣੀ ਸਥਿਤੀ ਗੁਆ ਬੈਠਦੇ ਨੇ, ਉਹ ਨੱਬੇ ਦਿਨਾਂ ਦੇ ਅੰਦਰ ਸਥਿਤੀ ਬਹਾਲੀ ਦੇ ਲਈ ਅਰਜ਼ੀ ਦੇ ਸਕਦੇ ਨੇ। ਵਰਕ ਪਰਮਿਟਾਂ ਦੀ ਮਿਆਦ ਖਤਮ ਹੋਣਾ ਹੁਣ ਇੱਕ ਰਾਸ਼ਟਰੀ ਮੁੱਦਾ ਬਣਦਾ ਜਾ ਰਿਹਾ ਹੈ, ਕਿਉਂਕਿ Canada ਸਾਲਾਂ ਤੋਂ ਸਿਹਤ ਸੰਭਾਲ, ਉਸਾਰੀ, ਭੋਜਨ ਸੇਵਾਵਾਂ, ਲੋਜਿਸਟਿਕਸ ਅਤੇ ਟੈਕਨੋਲੋਜੀ ਵਰਗੇ ਖੇਤਰਾਂ ਦੇ ਵਿੱਚ ਕਿਰਤ ਦੀ ਘਾਟ ਨੂੰ ਪੂਰਾ ਕਰਨ ਦੇ ਲਈ ਅਸਥਾਈ ਕਾਮਿਆਂ ਉੱਤੇ ਨਿਰਭਰ ਕਰਦਾ ਆ ਰਿਹਾ ਹੈ। ਇਹਨਾਂ ਦੇ ਵਿੱਚੋਂ ਕਈ ਲੋਕਾਂ ਨੇ Canada ਵਿੱਚ ਆਪਣੀ ਜ਼ਿੰਦਗੀ ਵਸਾ ਲਈ ਹੈ, ਪਰ ਹਾਲੀਆ ਨੀਤੀਗਤ ਤਬਦੀਲੀਆਂ ਕਾਰਨ ਸਥਾਈ ਨਿਵਾਸ ਦੇ ਰਸਤੇ ਤੰਗ ਹੋ ਗਏ ਨੇ, ਖਾਸ ਕਰਕੇ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਘੱਟ ਤਨਖਾਹ ਵਾਲੇ ਕਾਮਿਆਂ ਦੇ ਲਈ। ਇਸ ਕਾਰਨ ਸਿਸਟਮ ਉੱਤੇ ਦਬਾਅ ਵੱਧਦਾ ਜਾ ਰਿਹਾ ਹੈ। I R C C ਮੰਨਦਾ ਹੈ ਕਿ Canada ਵਿੱਚ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਬਾਰੇ ਸਪਸ਼ਟ ਅੰਕੜੇ ਉਪਲਬਧ ਨਹੀਂ, ਪਰ ਖੋਜ ਮੁਤਾਬਕ ਇਹ ਗਿਣਤੀ ਦੋ ਲੱਖ ਤੋਂ ਪੰਜ ਲੱਖ ਦੇ ਦਰਮਿਆਨ ਹੋ ਸਕਦੀ ਹੈ। ਟੋਰਾਂਟੋ ਸਥਿਤ ਇਮੀਗ੍ਰੇਸ਼ਨ ਵਕੀਲ ਲੂ ਜੈਨਸਨ ਡਗਜ਼ਾਲਨ ਨੇ ਕਿਹਾ ਹੈ ਕਿ ਸਰਕਾਰ ਇਹ ਮੰਨ ਕੇ ਚੱਲ ਰਹੀ ਹੈ ਕਿ ਮਿਆਦ ਪੁੱਗਣ ਵਾਲੇ ਪਰਮਿਟ ਰੱਖਣ ਵਾਲੇ ਲੋਕ ਆਪੇ ਹੀ ਘਰ ਵਿੱਚ ਵਾਪਸ ਚਲੇ ਜਾਣਗੇ, ਜੋ ਹਕੀਕਤ ਤੋਂ ਦੂਰ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਦੋ ਪੁਆਇੰਟ ਇੱਕ ਮਿਲੀਅਨ ਲੋਕਾਂ ਨੂੰ ਪ੍ਰਸ਼ਾਸਕੀ ਤੌਰ ਉੱਤੇ ਸੰਭਾਲਣਾ ਲਗਭਗ ਅਸੰਭਵ ਹੈ। ਉਹਨਾਂ ਕਿਹਾ ਕਿ ਆਉਣ ਵਾਲਾ ਸਮਾਂ ਪ੍ਰਵਾਸੀਆਂ ਦੇ ਲਈ ਵੀ ਅਤੇ ਸਰਕਾਰ ਲਈ ਵੀ ਬਹੁਤ ਮੁਸ਼ਕਲ ਸਾਬਤ ਹੋ ਸਕਦਾ ਹੈ, ਕਿਉਂਕਿ ਇਸ ਦੇ ਨਾਲ ਨਾ ਸਿਰਫ ਕਾਨੂੰਨੀ ਸਵਾਲ ਸਗੋਂ ਇੱਕ ਮਨੁੱਖੀ ਸੰਕਟ ਵੀ ਜੁੜਿਆ ਹੋਇਆ ਹੈ।
Canada ਦੇ ਵਿੱਚ ਅਸਥਾਈ ਨਿਵਾਸੀਆਂ ਦੇ ਲਈ ਵੱਡੀ ਚਿੰਤਾ ਦੀ ਖਬਰ ਸਾਹਮਣੇ ਆ ਰਹੀ ਹੈ। ਕਿਹਾ ਜਾ ਰਿਹਾ ਹੈ ਕਿ Immigration Refugees and Citizenship Canada ਯਾਨੀ ਕਿ I R C C ਦੇ ਤਾਜ਼ਾ ਅੰਕੜੇ ਮੁਤਾਬਕ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ Canada ਵਿੱਚ ਮੌਜੂਦ ਲਗਭਗ ਇੱਕ ਪੁਆਇੰਟ ਚਾਰ ਮਿਲੀਅਨ ਅਸਥਾਈ ਨਿਵਾਸੀਆਂ ਦੇ ਪਰਮਿਟ ਖਤਮ ਹੋ ਜਾਣਗੇ। ਇਸ ਦੇ ਨਾਲ ਹੀ ਦੋ ਸਾਲਾਂ ਦੇ ਵਿੱਚ ਮਿਆਦ ਪੁੱਗਣ ਵਾਲੇ ਪਰਮਿਟਾਂ ਦੀ ਕੁੱਲ ਗਿਣਤੀ ਦੋ ਪੁਆਇੰਟ ਨੌਂ ਮਿਲੀਅਨ ਤੱਕ ਪਹੁੰਚਣ ਦੀ ਵੀ ਉਮੀਦ ਹੈ। ਇਹਨਾਂ ਅੰਕੜਿਆਂ ਦੇ ਵਿੱਚ ਸਟੱਡੀ ਪਰਮਿਟ ਜਾਂ ਉਹਨਾਂ ਦੀ ਐਕਸਟੈਂਸ਼ਨ ਸ਼ਾਮਲ ਨਹੀਂ ਕੀਤੀ ਗਈ। I R C C ਦੱਸਦਾ ਹੈ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਖਤਮ ਹੋਣ ਵਾਲੇ ਇੱਕ ਪੁਆਇੰਟ ਚਾਰ ਮਿਲੀਅਨ ਪਰਮਿਟਾਂ ਦੇ ਵਿੱਚੋਂ ਪਚਵੰਜਾ ਪ੍ਰਤੀਸ਼ਤ ਸਿਰਫ ਜੂਨ ਮਹੀਨੇ ਤੱਕ ਹੀ ਮਿਆਦ ਪੂਰੀ ਕਰ ਲੈਣਗੇ। ਪਿਛਲੇ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਲਗਭਗ ਇੱਕ ਪੁਆਇੰਟ ਉਣੰਜਾ ਮਿਲੀਅਨ ਅਸਥਾਈ ਨਿਵਾਸੀਆਂ ਦੇ ਪਰਮਿਟ ਖਤਮ ਹੋਏ ਸੀ। ਇਸ ਸਥਿਤੀ ਦਾ ਸਭ ਤੋਂ ਵੱਡਾ ਅਸਰ ਭਾਰਤੀ ਨਾਗਰਿਕਾਂ ਉੱਤੇ ਪੈਣ ਦੀ ਸੰਭਾਵਨਾ ਹੈ, ਕਿਉਂਕਿ ਉਹ ਲਗਾਤਾਰ Canada ਦੀਆਂ ਸਾਲਾਨਾ ਅਸਥਾਈ ਨਿਵਾਸੀਆਂ ਮਨਜ਼ੂਰੀਆਂ ਦਾ ਲਗਭਗ ਅੱਧਾ ਹਿੱਸਾ ਬਣਦੇ ਆ ਰਹੇ ਨੇ। I R C C ਮੁਤਾਬਕ ਪਿਛਲੇ ਸਾਲ ਤਿੰਨ ਸੌ ਪਚਾਨਵੇਂ ਹਜ਼ਾਰ ਸਥਾਈ ਨਿਵਾਸ ਸਥਾਨ ਉਪਲਬਧ ਸਨ, ਜਦਕਿ ਇਸ ਸਾਲ ਤਿੰਨ ਸੌ ਅੱਸੀ ਹਜ਼ਾਰ ਨਵੇਂ ਸਥਾਈ ਨਿਵਾਸੀਆਂ ਨੂੰ ਸਵੀਕਾਰ ਕਰਨ ਦੀ ਯੋਜਨਾ ਬਣਾਈ ਗਈ ਹੈ। ਹਾਲਾਂਕਿ ਜੇ ਕੁਝ ਅਸਥਾਈ ਨਿਵਾਸੀ ਸਥਾਈ ਦਰਜੇ ਦੇ ਵਿੱਚ ਤਬਦੀਲੀ ਵੀ ਹੋ ਜਾਂਦੇ ਨੇ, ਤਦ ਵੀ ਉਹ ਘੱਟੋ-ਘੱਟ ਦੋ ਪੁਆਇੰਟ ਇੱਕ ਮਿਲੀਅਨ ਲੋਕ ਅਜਿਹੇ ਹੋ ਸਕਦੇ ਨੇ ਜਿਨ੍ਹਾਂ ਦੇ ਵੀਜ਼ੇ ਮਿਆਦ ਪੁੱਗ ਜਾਣਗੇ ਜਾਂ ਪੁੱਗਣ ਵਾਲੇ ਹੋਣਗੇ। I R C C ਨੇ ਸਪਸ਼ਟ ਕੀਤਾ ਹੈ ਕਿ Canada ਦੇ ਵਿੱਚ ਅਸਥਾਈ ਨਿਵਾਸੀਆਂ ਨੂੰ ਕਾਨੂੰਨ ਅਨੁਸਾਰ ਆਪਣੀ ਅਧਿਕਾਰਤ ਮਿਆਦ ਖਤਮ ਹੋਣ ਤੋਂ ਪਹਿਲਾਂ ਦੇਸ਼ ਛੱਡਣਾ ਲਾਜ਼ਮੀ ਹੋਵੇਗਾ। ਵਿਭਾਗ ਨੇ ਇਹ ਵੀ ਦੱਸਿਆ ਕਿ ਅਸਥਾਈ ਦਰਜਾ ਹੋਣਾ ਸਥਾਈ ਨਿਵਾਸ ਦੀ ਕੋਈ ਗਰੰਟੀ ਨਹੀਂ ਹੈ। ਜਿਹੜੇ ਲੋਕ ਆਪਣੀ ਸਥਿਤੀ ਗੁਆ ਬੈਠਦੇ ਨੇ, ਉਹ ਨੱਬੇ ਦਿਨਾਂ ਦੇ ਅੰਦਰ ਸਥਿਤੀ ਬਹਾਲੀ ਦੇ ਲਈ ਅਰਜ਼ੀ ਦੇ ਸਕਦੇ ਨੇ। ਵਰਕ ਪਰਮਿਟਾਂ ਦੀ ਮਿਆਦ ਖਤਮ ਹੋਣਾ ਹੁਣ ਇੱਕ ਰਾਸ਼ਟਰੀ ਮੁੱਦਾ ਬਣਦਾ ਜਾ ਰਿਹਾ ਹੈ, ਕਿਉਂਕਿ Canada ਸਾਲਾਂ ਤੋਂ ਸਿਹਤ ਸੰਭਾਲ, ਉਸਾਰੀ, ਭੋਜਨ ਸੇਵਾਵਾਂ, ਲੋਜਿਸਟਿਕਸ ਅਤੇ ਟੈਕਨੋਲੋਜੀ ਵਰਗੇ ਖੇਤਰਾਂ ਦੇ ਵਿੱਚ ਕਿਰਤ ਦੀ ਘਾਟ ਨੂੰ ਪੂਰਾ ਕਰਨ ਦੇ ਲਈ ਅਸਥਾਈ ਕਾਮਿਆਂ ਉੱਤੇ ਨਿਰਭਰ ਕਰਦਾ ਆ ਰਿਹਾ ਹੈ। ਇਹਨਾਂ ਦੇ ਵਿੱਚੋਂ ਕਈ ਲੋਕਾਂ ਨੇ Canada ਵਿੱਚ ਆਪਣੀ ਜ਼ਿੰਦਗੀ ਵਸਾ ਲਈ ਹੈ, ਪਰ ਹਾਲੀਆ ਨੀਤੀਗਤ ਤਬਦੀਲੀਆਂ ਕਾਰਨ ਸਥਾਈ ਨਿਵਾਸ ਦੇ ਰਸਤੇ ਤੰਗ ਹੋ ਗਏ ਨੇ, ਖਾਸ ਕਰਕੇ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਘੱਟ ਤਨਖਾਹ ਵਾਲੇ ਕਾਮਿਆਂ ਦੇ ਲਈ। ਇਸ ਕਾਰਨ ਸਿਸਟਮ ਉੱਤੇ ਦਬਾਅ ਵੱਧਦਾ ਜਾ ਰਿਹਾ ਹੈ। I R C C ਮੰਨਦਾ ਹੈ ਕਿ Canada ਵਿੱਚ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਬਾਰੇ ਸਪਸ਼ਟ ਅੰਕੜੇ ਉਪਲਬਧ ਨਹੀਂ, ਪਰ ਖੋਜ ਮੁਤਾਬਕ ਇਹ ਗਿਣਤੀ ਦੋ ਲੱਖ ਤੋਂ ਪੰਜ ਲੱਖ ਦੇ ਦਰਮਿਆਨ ਹੋ ਸਕਦੀ ਹੈ।